Punjab ਦੇ ਮੌਸਮ ਤੇ ਪਾਉਂਦੇ ਹਾਂ ਇੱਕ ਨਜ਼ਰ। ਸੂਬੇ ਦੇ ਵਿੱਚ ਅੱਜ ਤਿੰਨ ਜ਼ਿਲ੍ਹਿਆਂ ਦੇ ਵਿੱਚ ਪਠਾਨਕੋਟ, ਹੁਸ਼ਿਆਰਪੁਰ ਤੇ ਗੁਰਦਾਸਪੁਰ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਇਹਨਾਂ ਦਿਨਾਂ ਦੇ ਵਿੱਚ ਰਾਤਾਂ ਦਾ ਤਾਪਮਾਨ ਆਮ ਨਾਲੋਂ ਵੱਧ ਰਿਕਾਰਡ ਕੀਤਾ ਜਾ ਰਿਹਾ ਤੇ ਦਿਨ ਵੇਲੇ ਵੀ ਗਰਮੀ ਹੈ ਜਿਹੜੀ ਹੱਦੋਂ ਜ਼ਿਆਦਾ ਵੱਧ ਗਈ ਹੈ। ਲਗਭਗ ਚਾਰ ਤੋਂ ਪੰਜ ਡਿਗਰੀ ਤਾਪਮਾਨ ਦਿਨ ਦਾ ਤੇ ਇੰਨਾ ਹੀ ਤਾਪਮਾਨ ਰਾਤ ਦਾ ਜਿਹੜਾ ਆਮ ਨਾਲੋਂ ਵੱਧ ਰਿਕਾਰਡ ਕੀਤਾ ਜਾ ਰਿਹਾ ਹੈ। ਸੋ ਇਸ ਕਾਰਨ Punjab ਵਾਸੀਆਂ ਨੂੰ ਗਰਮੀ ਕਾਰਨ ਬੇਆਰਾਮੀ ਹੋ ਰਹੀ ਹੈ। ਰਾਤ ਵੇਲੇ ਵੀ ਆਮ ਤੌਰ ਤੇ ਅਕਤੂਬਰ ਦੇ ਮਹੀਨੇ ਦੇ ਵਿੱਚ ਇੰਨਾ ਜ਼ਿਆਦਾ ਟੈਂਪਰੇਚਰ ਨਹੀਂ ਹੁੰਦਾ, ਸੋ ਰਾਤਾਂ ਵੀ ਗਰਮ ਨੇ, ਹੁਮਸ ਭਰੀਆਂ ਰਾਤਾਂ ਨੇ Punjab ਦੇ ਵਿੱਚ। ਇੱਕ ਨਵੀਂ ਪੱਛਮੀ ਗੜਬੜੀ Punjab ਦੇ ਵਿੱਚ ਐਕਟਿਵ ਹੋ ਗਈ ਹੈ, ਜਿਸ ਕਾਰਨ ਹੁਣ Punjab ਦੇ ਵਿੱਚ ਰੁਕ ਰੁਕ ਕੇ ਹਲਕੀ ਬਰਸਾਤ ਹੈ ਜਿਹੜੀ ਉਹ ਕਈ ਇਲਾਕਿਆਂ ਦੇ ਵਿੱਚ ਦਰਜ ਕੀਤੀ ਜਾ ਰਹੀ ਹੈ। ਸੋ ਇਸ ਲਈ ਮੌਸਮ ਵਿਭਾਗ ਨੇ ਪੰਜ ਅਕਤੂਬਰ ਤੋਂ ਅਗਲੇ ਤਿੰਨ ਦਿਨਾਂ ਲਈ ਸੂਬੇ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀ ਚੇਤਾਵਨੀ ਦਿੱਤੀ ਹੈ। ਸੋ ਹਲਕੀ ਤੋਂ ਦਰਮਿਆਨੀ ਬਾਰਿਸ਼ ਜਾਂ ਬੱਦਲਵਾਈ ਦੀ ਭਵਿੱਖਬਾਣੀ ਵੀ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਪਿਛਲੇ ਚੌਵੀ ਘੰਟਿਆਂ ਦੌਰਾਨ ਸੂਬੇ ਦੇ ਵਿੱਚ ਤਾਪਮਾਨ ਦੇ ਵਿੱਚ ਥੋੜਾ ਵਾਧਾ ਦੇਖਣ ਨੂੰ ਮਿਲਿਆ ਹੈ। ਪਿਛਲੇ ਦਿਨ ਦੇ ਮੁਕਾਬਲੇ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਤਾਪਮਾਨ ਦੇ ਵਿੱਚ ਵੀ ਵਾਧਾ ਰਿਕਾਰਡ ਕੀਤਾ ਗਿਆ। ਵੱਧ ਤੋਂ ਵੱਧ ਤਾਪਮਾਨ ਆਮ ਵਰਗਾ ਬਣਿਆ ਹੋਇਆ, ਪਰ ਘੱਟੋ ਘੱਟ ਤਾਪਮਾਨ ਹੈ ਜਿਹੜਾ ਉਸ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ। ਘੱਟੋ ਘੱਟ ਤਾਪਮਾਨ ਦੇ ਵਿੱਚ ਚਾਰ ਦਸ਼ਮਲਵ ਛੇ ਡਿਗਰੀ ਵਾਧਾ ਦਰਜ ਕੀਤਾ ਗਿਆ। ਮਾਨਸਾ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਛੱਤੀ ਦਸ਼ਮਲਵ ਛੇ ਡਿਗਰੀ ਦਰਜ ਕੀਤਾ ਗਿਆ। ਲੁਧਿਆਣਾ ਦੇ ਵਿੱਚ ਵੀ ਸੈਂਤੀ ਡਿਗਰੀ ਤਾਪਮਾਨ ਹੈ ਜਿਹੜਾ ਵੱਧ ਤੋਂ ਵੱਧ ਦਰਜ ਕੀਤਾ ਗਿਆ। ਸੋ Punjab ਦੇ ਵਿੱਚ ਇਹ ਜਿਹੜਾ ਪੱਛਮੀ ਚੱਕਰਵਾਤ ਬਣਿਆ ਹੈ, ਪੱਛਮੀ ਗੜਬੜੀ ਜਿਸ ਨੂੰ ਕਿਹਾ ਜਾਂਦਾ ਹੈ, ਉਹ ਪੱਛਮੀ ਗੜਬੜੀ ਦੇ ਕਾਰਨ ਜਿਹੜਾ ਇਹ ਮੀਂਹ ਪੈ ਰਿਹਾ ਹੈ ਤੇ ਅਗਲੇ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ Punjab ਦੇ ਕਈ ਇਲਾਕਿਆਂ ਦੇ ਵਿੱਚ ਦਰਸਾਈ ਗਈ ਹੈ। ਜਿਸ ਤਰ੍ਹਾਂ ਹੀ ਪੱਛਮੀ ਗੜਬੜੀ ਦਾ ਇਹ ਚੱਕਰਵਾਤ Punjab ਦੇ ਵਿੱਚੋਂ ਖਤਮ ਹੁੰਦਾ ਹੈ ਤਾਂ ਇੱਕ ਵਾਰ ਫਿਰ ਤੋਂ Punjab ਦੇ ਵਿੱਚ ਚਾਰ ਪੰਜ ਦਿਨਾਂ ਦੇ ਬਾਅਦ ਜਿਹੜੀ ਠੰਡ ਹੈ ਉਹ ਆਪਣਾ ਅਸਰ ਵਧਾਏਗੀ। Punjab ਦੇ ਵਿੱਚ ਅਕਤੂਬਰ ਦਾ ਮਹੀਨਾ ਆ ਗਿਆ, ਕਿਉਂਕਿ ਸਰਦੀਆਂ ਦੀ ਸ਼ੁਰੂਆਤ ਵੀ ਲਗਭਗ ਹੋ ਚੁੱਕੀ ਹੈ। ਪੱਛਮੀ ਚੱਕਰਵਾਤ ਤੇ ਇਸ ਤੋਂ ਪਹਿਲਾਂ ਅਰਬ ਸਾਗਰ ਵਿੱਚੋਂ ਉੱਠੀਆਂ ਚੱਕਰਵਾਤੀ ਹਵਾਵਾਂ ਦੇ ਕਾਰਨ Punjab ਦੇ ਵਿੱਚ ਤਾਪਮਾਨ ਹੈ ਜਿਹੜਾ ਆਮ ਤੋਂ ਲਗਾਤਾਰ ਵੱਧ ਰਿਕਾਰਡ ਕੀਤਾ ਜਾ ਰਿਹਾ। ਅਕਤੂਬਰ ਦੇ ਮਹੀਨੇ ਵਿੱਚ ਆਮ ਤੌਰ ਤੇ ਦੁਸ਼ਹਿਰੇ ਦੇ ਨੇੜੇ ਤੇੜੇ ਵਾਲੇ ਦਿਨਾਂ ਦੇ ਵਿੱਚ ਇੰਨੀ ਜ਼ਿਆਦਾ ਗਰਮੀ ਨਹੀਂ ਹੁੰਦੀ ਜਿੰਨੀ ਜ਼ਿਆਦਾ ਗਰਮੀ ਇਸ ਸਾਲ Punjab ਦੇ ਵਿੱਚ ਰਿਕਾਰਡ ਕੀਤੀ ਜਾ ਰਹੀ ਹੈ। ਆਮ ਤੌਰ ਤੇ ਲੋਕ Punjab ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਆਪਣੇ ਸਰਦੀਆਂ ਵਾਲੇ ਕੱਪੜੇ ਬਾਹਰ ਕੱਢ ਕੇ ਉਹਨਾਂ ਨੂੰ ਧੁੱਪ ਲਵਾਉਂਦੇ ਨੇ, ਹਵਾ ਲਵਾਉਂਦੇ ਨੇ, ਤਾਂ ਜੋ ਉਹਨਾਂ ਕੱਪੜਿਆਂ ਦਾ ਇਸਤੇਮਾਲ ਆਉਣ ਵਾਲੇ ਦਿਨਾਂ ਦੇ ਵਿੱਚ ਕੀਤਾ ਜਾਵੇ। ਪਰ Punjab ਦੇ ਵਿੱਚ ਗਰਮੀ ਇਸ ਕਦਰ ਇਸ ਵੇਲੇ ਵਧੀ ਹੋਈ ਹੈ ਕਿ ਠੰਡ ਦਾ ਨਾਮੋ ਨਿਸ਼ਾਨ ਅਜੇ ਤੱਕ ਨਹੀਂ Punjab ਦੇ ਵਿੱਚ ਦੇਖਿਆ ਗਿਆ। ਉਮੀਦ ਕੀਤੀ ਜਾ ਰਹੀ ਹੈ ਅਗਲੇ ਇੱਕ ਹਫ਼ਤੇ ਦੇ ਅੰਦਰ ਅੰਦਰ Punjab ਦੇ ਵਿੱਚ ਇਹ ਕਹਿਰ ਦੀ ਗਰਮੀ ਹੈ ਜ਼ਰੂਰ ਘਟੇਗੀ ਤੇ ਠੰਡ ਹੌਲੀ-ਹੌਲੀ ਆਪਣਾ ਅਸਰ ਦਿਖਾਉਣਾ ਸ਼ੁਰੂ ਕਰੇਗੀ। ਸੋ Punjab ਦੇ ਵਿੱਚ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਬਰਸਾਤ ਦਾ ਅਲਰਟ ਦਾ ਜਾਰੀ ਕੀਤਾ ਗਿਆ ਮੌਸਮ ਵਿਭਾਗ ਦੇ ਵੱਲੋਂ ਤੇ ਨਾਲ ਦੀ ਨਾਲ ਅਗਲੇ ਕੁਝ ਦਿਨ ਹੋਰ ਪੰਜਾਬੀਆਂ ਨੂੰ ਇਸ ਤਰ੍ਹਾਂ ਦੀ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪੰਜ ਛੇ ਦਿਨਾਂ ਬਾਅਦ Punjab ਦੇ ਵਿੱਚ ਤਾਪਮਾਨ ਦੇ ਵਿੱਚ ਕੁਝ ਗਿਰਾਵਟ ਦੇਖਣ ਦੀ ਸੰਭਾਵਨਾ ਜਿਹੜੀ ਹੈ ਉਹ ਬਣੇਗੀ।